Since ਤੇ for ਦੇ ਵਿੱਚ ਇੱਕ ਕਾਮਨ ਚੀਜ਼ ਇਹ ਆ ਕਿ ਦੋਵੇਂ ਟਾਈਮ ਦੱਸਣ ਵਾਸਤੇ ਵਰਤੇ ਜਾਂਦੇ ਆ, ਪਰ ਡਿਫਰੈਂਸ ਇਹ ਆ ਕਿ ਦੋਵੇਂ ਅਲੱਗ-ਅਲੱਗ ਤਰ੍ਹਾਂ ਦਾ ਟਾਈਮ ਦੱਸਣ ਵਾਸਤੇ ਵਰਤੇ ਜਾਂਦੇ ਆ। ਹੁਣ ਬਹੁਤੇ ਬੱਚਿਆਂ ਨੂੰ ਇਹ ਤਾਂ ਪਤਾ ਨਹੀਂ ਹੁੰਦਾ ਕਿ ਅਲੱਗ-ਅਲੱਗ ਤਰ੍ਹਾਂ ਦਾ ਟਾਈਮ ਦੱਸਣ ਵਾਸਤੇ ਵਰਤੇ ਜਾਂਦੇ ਆ। ਇਸੇ ਕਰਕੇ ਉਹਨਾਂ ਨੂੰ ਭੁਲੇਖੇ ਨਾਲ ਇੱਕ ਦੂਸਰੇ ਦੇ ਥਾਂ ਤੇ ਹੀ ਵਰਤ ਲੈਂਦੇ ਆ ਔਰ ਇਸੇ ਚੀਜ਼ ਦਾ ਕਰਕੇ ਉਹਨਾਂ ਦੇ ਸੈਂਟੈਂਸ ਜਿਹੜੇ ਹੈਗੇ ਗਲਤ ਹੁੰਦੇ ਆ since for ਵਾਲੇ। ਤਾਂ ਅੱਜ ਦੀ ਕਲਾਸ ਨੂੰ ਗੌਰ ਨਾਲ ਦੇਖਿਓ, ਕਿਉਂਕਿ ਅੱਜ ਦੀ ਕਲਾਸ ਦੇ ਵਿੱਚ ਆਪਾਂ ਸਮਝਾਂਗੇ ਕਿ since for ਨੂੰ ਕਿੱਥੇ ਵਰਤਣਾ ਤੇ ਕਦੋਂ ਵਰਤਣਾ। So let's start. ਤਾਂ ਦੇਖੋ, since for ਨੂੰ ਜਿਹੜਾ ਹੈਗਾ ਬੇਸਿਕਲੀ ਦੋ ਟੈਂਸਸ ਦੇ ਵਿੱਚ ਹੀ ਵਰਤਿਆ ਜਾਂਦਾ, ਠੀਕ ਹੈ। ਤਾਂ ਸਭ ਤੋਂ ਪਹਿਲਾ ਟੈਂਸ ਹੈ ਤਾਂ perfect continuous. Perfect continuous tense ਜਿੰਨੇ ਵੀ ਹੈਗੇ ਆ, ਚਾਹੇ ਪ੍ਰੈਜ਼ੈਂਟ ਪਰਫੈਕਟ ਕੰਟੀਨਿਊਅਸ ਆ, ਚਾਹੇ ਪਾਸਟ ਆ, ਚਾਹੇ ਫਿਊਚਰ ਆ, ਠੀਕ ਹੈ, ਇਹਨਾਂ ਦੇ ਵਿੱਚ ਜਿਹੜਾ ਹੈਗਾ since for ਨੂੰ ਵਰਤਿਆ ਜਾਂਦਾ, ਠੀਕ ਹੈ। ਹੁਣ ਵਰਤਣਾ ਕਦੋਂ ਆ? ਵਰਤਣਾ ਆਪਾਂ ਉਦੋਂ ਆ ਜਦੋਂ since ਆਪਾਂ ਉਦੋਂ ਵਰਤਣਾ ਜਦੋਂ ਆਪਾਂ ਕੰਮ ਦਾ ਸਟਾਰਟਿੰਗ ਪੁਆਇੰਟ ਦੱਸਣਾ, ਠੀਕ ਹੈ। ਆਪਾਂ ਇਹ ਦੱਸਣਾ ਕਿ ਕੋਈ ਕੰਮ ਜਿਹੜਾ ਹੈ ਕਦੋਂ ਸ਼ੁਰੂ ਹੋਇਆ ਸੀ, ਠੀਕ ਹੈ। ਸਟਾਰਟਿੰਗ ਪੁਆਇੰਟ, ਕੋਈ ਕੰਮ ਕਦੋਂ ਸ਼ੁਰੂ ਹੋਇਆ ਸੀ। For ਆਪਾਂ ਉਦੋਂ ਵਰਤਣਾ ਜਦੋਂ ਆਪਾਂ ਕੰਮ ਦੀ ਡਿਊਰੇਸ਼ਨ ਦੱਸਣੀ ਆ। ਡਿਊਰੇਸ਼ਨ ਮਤਲਬ ਜਦੋਂ ਆਪਾਂ ਦੱਸਣਾ ਕਿ ਕੋਈ ਕੰਮ ਜਿਹੜਾ ਹੈ ਕਿੰਨਾ ਟਾਈਮ ਹੋਇਆ ਜਾਂ ਕਿੰਨਾ ਟਾਈਮ ਚੱਲਿਆ, ਠੀਕ। ਇਹਨੂੰ ਸਮਝਣ ਵਾਸਤੇ ਆਪਾਂ ਪ੍ਰੈਜ਼ੈਂਟ ਪਰਫੈਕਟ ਕੰਟੀਨਿਊਅਸ ਦੇ ਇੱਕ ਸੈਂਟੈਂਸ ਲੈਂਦੇ ਆ। ਜਿਵੇਂ ਆਪਾਂ ਕਹਿਣਾ ਹੋਵੇ, "They have been studying since 10 o'clock." They have been studying since 10 o'clock, ਕਿ ਉਹ 10 ਵਜੇ ਦੇ ਪੜ੍ਹੀ ਜਾਂਦੇ ਆ, ਠੀਕ ਆ। ਆਪਾਂ ਇਹਦੇ ਚ ਦੱਸ ਰਹੇ ਹਾਂ ਕਿ ਕੋਈ ਕੰਮ ਕਦੋਂ ਦਾ ਹੋਈ ਜਾਂਦਾ। ਹੁਣ ਇਹਦੇ ਚ ਕੰਮ ਕੀ ਹੋ ਰਿਹਾ? ਪੜ੍ਹਨਾ, ਠੀਕ ਹੈ। ਕਦੋਂ ਦਾ ਹੋ ਰਿਹਾ? 10 ਵਜੇ ਦਾ। ਆਪਾਂ ਕੰਮ ਦਾ ਸਟਾਰਟਿੰਗ ਪੁਆਇੰਟ ਦੱਸਿਆ, ਆਪਾਂ ਦੱਸਿਆ ਕਿ ਕੰਮ ਕਿੰਨੇ ਵਜੇ ਹੋਣਾ ਜਿਹੜਾ ਹੈ ਸ਼ੁਰੂ ਹੋਇਆ ਸੀ, ਠੀਕ। ਕੰਮ ਕਦੋਂ ਸ਼ੁਰੂ ਹੋਇਆ? 10 ਵਜੇ। ਪੜ੍ਹਨਾ ਕਦੋਂ ਸ਼ੁਰੂ ਹੋਇਆ? 10 ਵਜੇ। 10 ਵਜੇ ਦੇ ਪੜ੍ਹੀ ਜਾਂਦੇ ਆ, ਠੀਕ ਹੈ। ਹੁਣ ਜੇ ਆਪਾਂ ਇਸੇ ਸੈਂਟੈਂਸ ਦੇ ਵਿੱਚ ਆਪਾਂ ਕੰਮ ਦੀ ਡਿਊਰੇਸ਼ਨ ਦੱਸਣੀ ਹੋਵੇ, ਮੰਨ ਕੇ ਚੱਲੋ 10 ਵਜੇ ਸ਼ੁਰੂ ਹੋਇਆ ਸੀ ਕੰਮ, ਹੁਣ ਵੱਜਿਆ ਗਾ 1, ਠੀਕ ਹੈ। ਤਾਂ ਆਪਾਂ ਇਸੇ ਸੈਂਟੈਂਸ ਨੂੰ ਜੇ ਐਂ ਕਹੀਏ ਕਿ they have been studying for 3 hours, ਕਿ ਉਹਨਾਂ ਨੂੰ ਪੜ੍ਹਦਿਆਂ ਨੂੰ 3 ਘੰਟੇ ਹੋ ਗਏ ਆ, ਠੀਕ ਹੈ। For ਦੇ ਵਿੱਚ ਤੁਸੀਂ ਡਿਊਰੇਸ਼ਨ ਦੱਸਦੇ ਆ ਕਿ ਕੋਈ ਕੰਮ ਜਿਹੜਾ ਹੈ ਕਿੰਨਾ ਟਾਈਮ ਹੋ ਗਿਆ ਹੁੰਦੇ ਨੂੰ, ਠੀਕ ਹੈ। ਹੁਣ ਇਹਦੇ 'ਚ ਵੀ ਅਗੇਨ ਕੰਮ ਉਹੀ ਆ, ਪੜ੍ਹਨਾ। ਕੰਮ ਹੁੰਦੇ ਨੂੰ ਕਿੰਨਾ ਟਾਈਮ ਹੋ ਗਿਆ? 3 ਘੰਟੇ। ਕੰਮ ਹੈ ਪੜ੍ਹਨਾ, ਪੜ੍ਹਦੇ ਨੂੰ ਕਿੰਨਾ ਟਾਈਮ ਹੋ ਗਿਆ? 3 ਘੰਟੇ। ਕਿ ਉਹਨਾਂ ਨੂੰ ਪੜ੍ਹਦਿਆਂ ਨੂੰ 3 ਘੰਟੇ ਹੋ ਗਏ ਆ, ਠੀਕ ਹੈ। ਕੰਮ ਇਹਦੇ 'ਚ ਹੋ ਰਿਹਾ ਲਗਾਤਾਰ, ਇਹਦੇ 'ਚ ਵੀ ਹੋ ਰਿਹਾ, ਇਹਦੇ 'ਚ ਵੀ ਹੋ ਰਿਹਾ। ਇਹਦੇ 'ਚ ਤੁਸੀਂ ਦੱਸਿਆ ਕਿ ਕਦੋਂ ਸ਼ੁਰੂ ਹੋਇਆ ਸੀ, ਇਹਦੇ 'ਚ ਆਪਾਂ ਦੱਸ ਰਹੇ ਹਾਂ ਕਿ ਕੰਮ ਨੂੰ ਚੱਲਦੇ ਨੂੰ ਕਿੰਨਾ ਟਾਈਮ ਹੋ ਗਿਆ, ਪੜ੍ਹਦਿਆਂ ਨੂੰ ਕਿੰਨਾ ਟਾਈਮ ਹੋ ਗਿਆ, ਠੀਕ ਹੈ। ਇੱਕ ਹੋਰ ਸੈਂਟੈਂਸ ਦੇਖੋ, ਜਿਵੇਂ ਕਹਿਣਾ ਹੋਵੇ he has been working here since 2010, ਕਿ ਉਹ ਇੱਥੇ 2010 ਦਾ ਕੰਮ ਕਰ ਰਿਹਾ, ਹਜੇ ਵੀ ਕਰ ਰਿਹਾ ਬੰਦਾ ਕੰਮ, ਕੰਮ ਕਰਨਾ ਉਹਨੇ ਬੰਦ ਨਹੀਂ ਕੀਤਾ, ਨੌਕਰੀ ਛੱਡੀ ਨਹੀਂ, ਉਹ ਇੱਥੇ 2010 ਦਾ ਕੰਮ ਕਰ ਰਿਹਾ, ਠੀਕ ਹੈ। ਹੁਣ ਇਹਦੇ 'ਚ ਨੌਕਰੀ ਕਰਨਾ ਕੰਮ ਹੈ ਔਰ ਕੰਮ ਸ਼ੁਰੂ ਕਦੋਂ ਹੋਇਆ ਸੀ? 2010 ਦੇ ਵਿੱਚ। ਸਟਾਰਟਿੰਗ ਪੁਆਇੰਟ ਕੀ ਆ? 2010, ਕਿ 2010 ਦਾ ਇੱਥੇ ਕੰਮ ਕਰ ਰਿਹਾ। ਹੁਣ ਜਿਵੇਂ 2025 ਚੱਲਦਾ, ਤਾਂ ਆਪਾਂ ਇਸੇ ਸੈਂਟੈਂਸ ਨੂੰ ਇਸ ਤਰ੍ਹਾਂ ਵੀ ਕਹਿ ਸਕਦੇ ਹਾਂ ਕਿ ਉਹਨੂੰ ਇੱਥੇ ਕੰਮ ਕਰਦੇ ਨੂੰ 25 ਸਾਲ ਹੋ ਗਏ, ਠੀਕ ਹੈ। He has been working here for 15 years, 25 ਨਹੀਂ, ਸੌਰੀ, 15 ਸਾਲ, ਠੀਕ ਹੈ। He has been working here for 15 years, ਠੀਕ ਹੈ। 2010 ਤੋਂ 2025 ਤੱਕ 15 ਸਾਲ ਹੋ ਗਏ। He has been working here for 15 years. ਇਹਦੇ 'ਚ ਤੁਸੀਂ ਡਿਊਰੇਸ਼ਨ ਦੱਸ ਰਹੇ ਆ ਕੰਮ ਦੀ, ਇਹ ਦੱਸ ਰਹੇ ਆ ਕਿ ਕੰਮ ਕਰਦੇ ਨੂੰ, ਕੰਮ ਚੱਲਦੇ ਨੂੰ ਕਿੰਨਾ ਟਾਈਮ ਹੋ ਗਿਆ, ਠੀਕ ਹੈ। ਐਕਸ਼ਨ ਜਿਹੜਾ ਹੈ ਹੁੰਦੇ ਨੂੰ ਕਿੰਨਾ ਟਾਈਮ ਹੋ ਗਿਆ, ਠੀਕ ਹੈ, ਉਹ ਡਿਊਰੇਸ਼ਨ ਹੈ, ਉਹ For ਦੇ ਨਾਲ ਦੱਸੀ ਜਾ ਰਹੀ ਆ, ਠੀਕ। ਤਾਂ Since, For ਇੱਕ ਤਾਂ ਪ੍ਰੈਜ਼ੈਂਟ ਪਰਫੈਕਟ ਕੰਟੀਨਿਊਅਸ ਟੈਂਸ ਜਿਹੜਾ ਹੈਗਾ ਇਹਦੇ 'ਚ ਦੱਸਿਆ ਜਾਣਾ, present perfect continuous, past perfect continuous, future perfect continuous, ਸਾਰਿਆਂ ਦੇ ਵਿੱਚ ਹੀ, ਠੀਕ ਹੈ। ਹੁਣ ਇੱਕ ਇਹ ਹੋਰ ਥਾਈਂ ਵਰਤਿਆ ਜਾਂਦਾ, ਉਹ ਕਿੱਥੇ? ਕੱਲਾ ਜਿਹੜਾ ਪਰਫੈਕਟ ਟੈਂਸ ਆ, ਠੀਕ ਹੈ, ਕੱਲਾ ਪਰਫੈਕਟ ਟੈਂਸ, ਜਿਵੇਂ present perfect, past perfect, future perfect, ਠੀਕ ਹੈ। ਇਹਨਾਂ ਦੇ ਵਿੱਚ ਵੀ ਜਿਹੜਾ ਹੈਗਾ Since, For ਵਰਤਿਆ ਜਾਂਦਾ। ਕਿਸ ਤਰ੍ਹਾਂ? ਜਿਵੇਂ ਕਹਿਣਾ ਹੋਵੇ we have been friends since 2005, ਕਿ ਅਸੀਂ 2005 ਦੇ ਦੋਸਤ ਹਾਂ। ਮਤਲਬ ਤੁਸੀਂ ਦੱਸ ਰਹੇ ਆ ਕਿ ਤੁਸੀਂ ਦੋਸਤ ਜਿਹੜਾ ਹੈ ਕਦੋਂ ਬਣੇ ਸੀ? 2005 ਦੇ ਵਿੱਚ। ਤੁਹਾਡੀ ਦੋਸਤੀ ਹੋਈ ਕਦੋਂ ਸੀ? 2005 ਦੇ ਵਿੱਚ। ਤੁਹਾਡੀ ਦੋਸਤੀ ਦਾ ਸਟਾਰਟਿੰਗ ਪੁਆਇੰਟ ਕਦੋਂ ਆ? 2005। ਪਰਫੈਕਟ ਕੰਟੀਨਿਊਅਸ ਔਰ ਪਰਫੈਕਟ ਦੇ ਵਿੱਚ ਇੱਕ ਡਿਫਰੈਂਸ ਇਹੀ ਆ ਕਿ ਇਹਦੇ ਵਿੱਚ ਆਪਣੇ ਕੋਲੇ ਐਕਸ਼ਨ ਵਰਬ ਹੁੰਦੀ ਆ, ਜਿਵੇਂ ਇੱਥੇ ਸਟੱਡੀ ਸੀ, ਵਰਕ ਸੀ। ਇਹਦੇ 'ਚ ਆਪਣੇ ਕੋਲੇ ਐਕਸ਼ਨ ਵਰਬ ਨਹੀਂ ਹੁੰਦੀ, ਠੀਕ ਹੈ। ਇਹਦੇ 'ਚ ਆਪਣੇ ਕੋਲੇ ਬੀਨ ਤੋਂ ਬਾਅਦ ਬੇਸਿਕਲੀ ਕੋਈ ਨਾਊਨ ਜਾਂ ਐਡਜੈਕਟਿਵ ਹੀ ਹੋਊਗਾ, ਠੀਕ। ਇਹਦੇ 'ਚ ਆਪਣੇ ਕੋਲੇ ਕੋਈ ਐਕਸ਼ਨ ਵਰਬ ਨਹੀਂ ਹੁੰਦੀ। ਇੱਥੇ ਆਪਾਂ ਦੱਸ ਰਹੇ ਹਾਂ ਕਿ ਤੁਸੀਂ ਦੋਸਤ ਕਦੋਂ ਬਣੇ ਸੀ। We have been friends since 2005, ਕਿ ਅਸੀਂ 2005 ਦੇ ਦੋਸਤ ਹਾਂ ਜਾਂ ਸਾਡੀ 5 ਦੀ ਦੋਸਤੀ ਆ। ਹੁਣ ਜਿਵੇਂ 2025 ਚੱਲਦਾ ਤਾਂ ਤੁਹਾਡੀ ਦੋਸਤੀ ਜਿਹੜੀ ਹੈਗੀ 20 ਸਾਲ ਹੋ ਗਈ ਆ, ਠੀਕ ਹੈ, ਪੁਰਾਣੀ। ਇਸੇ ਸੈਂਟੈਂਸ ਨੂੰ ਆਪਾਂ ਇਹਦੇ 'ਚ ਵੀ ਕਹਿ ਸਕਦੇ ਹਾਂ ਕਿ ਸਾਡੀ ਦੋਸਤੀ ਨੂੰ 20 ਸਾਲ ਹੋ ਗਏ ਆ, ਠੀਕ। We have been friends for 20 years, ਠੀਕ ਹੈ, ਕਿ ਸਾਨੂੰ ਦੋਸਤ ਬਣਿਆਂ ਨੂੰ 20 ਸਾਲ ਹੋ ਗਏ ਆ ਜਾਂ ਸਾਡੀ ਦੋਸਤੀ 20 ਸਾਲ ਪੁਰਾਣੀ ਆ, ਠੀਕ। ਇਹਦੇ 'ਚ ਅਗੇਨ ਦੇਖੋ, ਕੋਈ ਐਕਸ਼ਨ ਵਰਬ ਨਹੀਂ ਹੈ, ਤੁਸੀਂ ਕੋਈ ਕੰਮ ਕਰਦੇ ਨਹੀਂ ਦਿਖਾਉਂਦੇ ਆਪਦੇ ਆਪ ਨੂੰ ਜਾਂ ਸਬਜੈਕਟ ਨੂੰ, ਇਹਦੇ 'ਚ ਦਿਖਾਉਂਦੇ ਹੋ, ਠੀਕ ਹੈ। ਇੱਕ ਹੋਰ ਸੈਂਟੈਂਸ ਦੇਖੋ ਐਗਜ਼ਾਮਪਲ ਵਾਸਤੇ, ਜਿਵੇਂ ਕਹਿਣਾ ਹੋਵੇ ਕਿ he has been sick since 2023, ਕਿ 2023 ਦਾ ਬਿਮਾਰ ਆ, ਕਿ ਉਹ 2023 ਦਾ ਬਿਮਾਰ ਆ। ਇਹਦੇ 'ਚ ਵੀ ਦੇਖੋ ਕੋਈ ਐਕਸ਼ਨ ਨਹੀਂ ਹੈ, ਠੀਕ ਹੈ। ਇਹਦੇ 'ਚ ਸਿਰਫ ਤੁਸੀਂ ਇੱਕ ਕੰਡੀਸ਼ਨ ਜਾਂ ਸਟੇਟ ਨੂੰ ਦਿਖਾਉਂਦੇ ਆ, ਠੀਕ ਹੈ, ਕੰਡੀਸ਼ਨ ਜਾਂ ਸਟੇਟ। ਤਾਂ ਇਹਦੇ 'ਚ ਦੱਸ ਰਹੇ ਆ ਕਿ ਬੰਦਾ ਬਿਮਾਰ 2023 ਦਾ, ਤਾਂ ਬਿਮਾਰ ਬੇਸਿਕਲੀ ਉਹ ਕਦੋਂ ਹੋਇਆ ਸੀ? 2023, ਸਟਾਰਟਿੰਗ ਪੁਆਇੰਟ, ਠੀਕ ਹੈ, ਕਦੋਂ ਉਹਦੀ ਬਿਮਾਰੀ ਸ਼ੁਰੂ ਹੋਈ? 2023, ਠੀਕ ਹੈ। ਕੋਈ ਐਕਸ਼ਨ ਵਰਬ ਨਹੀਂ ਹੈ ਇਹਦੇ 'ਚ। ਹੁਣ ਇਸੇ ਸੈਂਟੈਂਸ ਨੂੰ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ 2 ਸਾਲ ਹੋ ਗਏ ਉਹਨੂੰ ਬਿਮਾਰ ਹੋਏ ਨੂੰ, ਠੀਕ ਹੈ। ਜਿਵੇਂ ਹੁਣ 2025 ਚੱਲਦਾ, he has been sick for 2 years. He has been sick for 2 years. ਤਾਂ ਉਹਦੀ ਬਿਮਾਰੀ ਨੂੰ ਕਿੰਨਾ ਟਾਈਮ ਹੋ ਗਿਆ? 2 ਸਾਲ। ਬਿਮਾਰ ਹੋਏ ਨੂੰ ਕਿੰਨਾ ਟਾਈਮ ਹੋ ਗਿਆ? 2 ਸਾਲ। ਇੱਥੇ ਦੋਸਤ ਬਣਿਆ ਨੂੰ ਕਿੰਨਾ ਟਾਈਮ ਹੋ ਗਿਆ? 20 ਸਾਲ, ਠੀਕ ਹੈ। ਤਾਂ ਸਿੰਸ ਉਦੋਂ ਜਦੋਂ ਤੁਸੀਂ ਦੱਸਣਾ ਕਿ ਕੋਈ ਕੰਮ ਕਦੋਂ ਸ਼ੁਰੂ ਹੋਇਆ ਸੀ, ਕੰਮ ਦਾ ਸਟਾਰਟਿੰਗ ਪੁਆਇੰਟ ਦੱਸਣਾ, ਠੀਕ ਹੈ। ਪੜ੍ਹ ਰਹੇ ਹੋ, ਕਦੋਂ ਦੇ ਪੜ੍ਹ ਰਹੇ ਆ? 10 ਵਜੇ ਦੇ, 10 ਵਜੇ ਪੜ੍ਹਨਾ ਸ਼ੁਰੂ ਕੀਤਾ ਸੀ।
ਕੰਮ ਕਰ ਰਿਹਾ ਇੱਥੇ ਕਦੋਂ ਦਾ? 2010 ਦਾ। 2010 ਚ ਜਿਹੜਾ ਹੈ ਉਹਨੇ ਕੰਮ ਕਰਨਾ ਸ਼ੁਰੂ ਕੀਤਾ ਸੀ। ਦੋਸਤ ਜਿਹੜੇ ਹੈਗੇ 2005 ਚ ਬਣੇ ਸੀ, ਦੋਸਤੀ 5 ਚ ਹੋਈ ਸੀਗੀ, ਸਟਾਰਟਿੰਗ ਪੁਆਇੰਟ 2005। ਬਿਮਾਰ ਕਦੋਂ ਹੋਇਆ ਸੀ? 2023 ਚ, ਸਟਾਰਟਿੰਗ ਪੁਆਇੰਟ ਬਿਮਾਰੀ ਦਾ 2023। ਹੁਣ ਇੱਥੇ ਡਿਊਰੇਸ਼ਨ ਹੈ ਕਿ ਕਿੰਨਾ ਟਾਈਮ ਹੋ ਗਿਆ ਕੋਈ ਕੰਮ ਚੱਲਦੇ ਨੂੰ, ਠੀਕ ਹੈ, ਕੋਈ ਐਕਸ਼ਨ ਹੁੰਦਿਆਂ ਨੂੰ ਜਾਂ ਕਿਸੇ ਸਟੇਟ ਦੇ ਵਿੱਚ ਸਬਜੈਕਟ ਨੂੰ ਕਿੰਨਾ, ਕਿਸੇ ਕੰਡੀਸ਼ਨ ਦੇ ਵਿੱਚ ਸਬਜੈਕਟ ਨੂੰ ਕਿੰਨਾ ਟਾਈਮ ਹੋ ਗਿਆ। ਜਿਵੇਂ ਪੜ੍ਹਦਿਆਂ ਨੂੰ ਕਿੰਨਾ ਟਾਈਮ ਹੋ ਗਿਆ? 3 ਘੰਟੇ, ਠੀਕ ਹੈ, ਡਿਊਰੇਸ਼ਨ। ਕੰਮ ਕਰਦੇ ਨੂੰ ਕਿੰਨਾ ਟਾਈਮ ਹੋ ਗਿਆ? 15 ਸਾਲ। ਦੋਸਤੀ ਹੋਏ ਨੂੰ ਜਾਂ ਦੋਸਤ ਬਣਿਆ ਨੂੰ ਕਿੰਨਾ ਟਾਈਮ ਹੋ ਗਿਆ? 20 ਸਾਲ। ਬਿਮਾਰ ਹੋਏ ਨੂੰ ਕਿੰਨਾ ਟਾਈਮ ਹੋ ਗਿਆ? 2 ਸਾਲ, ਠੀਕ ਹੈ। ਤਾਂ SINCE ਤੇ For ਦਾ ਜਿਹੜਾ ਹੈ ਕਨਫਿਊਜ਼ਨ, I hope ਤੁਹਾਡਾ ਸਾਰਿਆਂ ਦਾ ਇਸ ਕਲਾਸ ਦੇ ਨਾਲ ਜਿਹੜਾ ਹੈ ਖਤਮ ਹੋ ਗਿਆ ਹੋਊ। ਅਗਰ ਫੇਰ ਵੀ ਕੋਈ ਡਾਊਟ ਹੈ, ਕਨਫਿਊਜ਼ਨ ਹੈ, ਤਾਂ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਜ਼ਰੂਰ ਕਰਿਓ। ਪਰ ਅਗਰ ਸਾਡਾ ਕੰਟੈਂਟ ਪਸੰਦ ਆਵੇ ਤਾਂ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। Thank you.